ਸਰ, ਅੱਜ ਪਿੰਡ ਸ਼ੇਰ ਮਾਜਰਾ ਚ ਆਏ ਹੋ ਜੀ, ਕੀ ਕਾਰਵਾਈ ਬਾਰੇ ਆਏ ਹੋ ਸਰ ਅੱਜ?
ਮਾਨਯੋਗ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਜੰਗੀ ਪੱਧਰ ਤੇ ਨਸ਼ਿਆਂ ਵਿਰੁੱਧ ਕਾਰਵਾਈ ਕਰਦੇ ਹੋਏ ਸਰਕਲ ਸਮਾਣਾ ਵਿੱਚ ਬੜੀ ਸਾਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਐਸਐਚਓ ਪਸਿਆਣਾ ਇੰਸਪੈਕਟਰ ਅਮਨਪਾਲ ਤੇ ਉਹਨਾਂ ਦੀ ਟੀਮ ਨੇ ਇੱਕ ਸਾਡੇ ਐਨਡੀਪੀਐਸ ਸਮਗਲਰ ਦੇ ਪ੍ਰਾਪਰਟੀ ਫੋਰਫੀਚਰ ਦਾ ਕੇਸ ਬਣਾ ਕੇ ਭੇਜਿਆ ਸੀ। ਉਹ ਸ਼ੇਰ ਮਾਜਰੇ ਦਾ ਰਹਿਣ ਵਾਲਾ ਹੈ। ਬੰਦੇ ਦਾ ਨਾਮ ਹੈ ਬੂਟਾ ਸਿੰਘ ਪੁੱਤਰ ਜੋਰਾ ਸਿੰਘ, ਵਾਸੀ ਸ਼ੇਰ ਮਾਜਰਾ। ਉਹਨੇ ਨਸ਼ਾ ਵੇਚ-ਵੇਚ ਕੇ ਆ ਸੰਪਤੀ ਬਣਾਈ ਸੀ, ਜਿਸ ਦੇ ਫਰੀਜ਼ਿੰਗ ਆਰਡਰ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਹਾਸਲ ਕੀਤੇ ਗਏ ਹਨ। ਇਹ ਤਕਰੀਬਨ ਇਹਦਾ 20 ਲੱਖ ਦੀ ਸੰਪਤੀ ਹੈ ਜਿਹੜਾ ਇਹ ਘਰ ਇਹਨੇ ਬਣਾਇਆ ਹੈ ਤੇ ਇਹਦਾ ਪਾਸਟ ਕ੍ਰਿਮੀਨਲ ਰਿਕਾਰਡ ਵੀ ਹੈਗਾ ਤੇ ਤਕਰੀਬਨ ਇਹ ਤੇ ਚਾਰ ਐਨਡੀਪੀਐਸ ਦੇ ਮੁਕੱਦਮੇ ਦਰਜ ਹਨ, ਜਿਹੜੇ ਕਿ ਕਮਰਸ਼ੀਅਲ ਕੁਆਂਟੀਟੀ ਦੇ ਹੈ ਤੇ ਸਾਨੂੰ ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਇੱਕ ਬੜੀ ਸਫਲਤਾ ਹਾਸਲ ਹੋਈ ਹੈ।
ਸਰ, ਕੋਈ ਹੋਰ ਸੁਨੇਹਾ ਦੇਣਾ ਚਾਹੁੰਦੇ ਹੋ ਜੀ, ਜਿਹੜਾ ਨਸ਼ਾ ਸਮਗਲ ਕਰਦਾ ਜੀ ਕੋਈ?
ਜਿਹੜੇ ਵੀ ਹੋਰ ਇਹੋ ਜਿਹੇ ਨਸ਼ਾ ਵੇਚਣ ਦੇ ਆਦੀ ਨੇ ਜਾਂ ਮਾੜੇ ਅਨਸਰ ਨੇ, ਉਹਨਾਂ ਨੂੰ ਸਾਡੀ ਆਹੀ ਸਖਤ ਚੇਤਾਵਨੀ ਹੈ ਵੀ ਇਹ ਗੋਰਖ ਧੰਦਾ ਛੱਡ ਕੇ ਆਮ ਜ਼ਿੰਦਗੀ ਬਤੀਤ ਕਰੋ, ਮਿਹਨਤ ਮਜ਼ਦੂਰੀ ਕਰੋ ਜਾਂ ਕੋਈ ਹੋਰ ਸਾਧਨ, ਦੁਕਾਨਦਾਰੀ ਕਰੋ, ਕੋਈ ਕੰਮਕਾਰ ਕਰੋ, ਲੋਕਾਂ ਦੀ ਜ਼ਿੰਦਗੀਆਂ ਤਬਾਹ ਨਾ ਕਰੋ, ਵਰਨਾ ਪੰਜਾਬ ਪੁਲਿਸ ਤੁਹਾਡੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇਗੀ। ਧੰਨਵਾਦ।
Thank you.
Ravneet Bittu, ਉਹ ਹਰ ਵੇਲੇ ਕਹਿੰਦਾ ਸਾਡੇ ਪਰਿਵਾਰ ਨੇ ਬੜੀ ਕੁਰਬਾਨੀ ਕੀਤੀ ਹੈ। ਮਤਲਬ ਕਿੰਨਾ ਕੁ ਮੁੱਲ ਵੱਟਣਾ ਯਾਰ ਤੁਸੀਂ? ਤੇਰੇ ਮਦਰ, ਦਾਦੀ ਜੀ, ਉਹਨਾਂ ਨੂੰ ਕੈਬਨਿਟ ਰੈਂਕ, ਤੇਰੇ ਤਾਇਆ ਜੀ ਕੈਬਨਿਟ ਮੰਤਰੀ, ਤੇਰੀ ਭੂਆ ਕੈਬਨਿਟ ਮੰਤਰੀ, ਤੇਰਾ ਭਰਾ ਐਮਐਲਏ, ਤੂੰ ਕਿੰਨੀ ਵਾਰੀ ਐਮਪੀ, ਇੱਕ ਭਰਾ ਤੇਰਾ ਡੀਐਸਪੀ, ਹੋਰ ਕੀ ਜਾਨ ਕੱਢਣੀ ਹੈ ਯਾਰ ਸਾਡੀ? ਇੱਥੇ ਤੇ ਲੋਕਾਂ ਦੇ ਟੱਬਰ ਦੇ ਟੱਬਰ ਸ਼ਹੀਦ ਹੋ ਗਏ। ਮੈਂ ਤੁਹਾਨੂੰ ਵਿਖਾ ਦਿੰਨਾ ਵਾਂ ਵੀ ਜਿਹੜੇ ਮਰ ਗਏ ਉਹਨਾਂ ਨੂੰ ਇੱਕ ਨੌਕਰੀ ਨਹੀਂ ਮਿਲੀ, ਉਹ ਅੱਜ ਤੱਕ ਜੂਝਦੇ ਫਿਰਦੇ ਨੇ। 3000 ਤੋਂ ਉੱਤੇ ਬੰਦਾ ਦਿੱਲੀ ਮਤਲਬ ਜਿਹੜਾ ਮਾਰਿਆ ਗਿਆ, ਉਹਨਾਂ ਚੋਂ 3000 ਨੂੰ ਨੌਕਰੀ ਮਿਲੀ ਆ। ਸਾਰੀਆਂ ਨੌਕਰੀਆਂ ਤੁਹਾਡੇ ਘਰਾਂ ਲਈ ਰਹਿ ਗਈਆਂ ਯਾਰ। ਸਾਰਾ ਕੁਝ ਮਤਲਬ ਤੁਹਾਡੇ ਘਰਾਂ ਨੂੰ ਰਹਿ ਗਿਆ। ਤੁਸੀਂ ਲੋਕ ਹੀ ਮਤਲਬ ਲੁੱਟੀ ਵੀ ਜਾਂਦੇ ਹੋ, ਕੁੱਟੀ ਵੀ ਜਾਂਦੇ ਹੋ ਤੇ ਰੋਈ ਵੀ ਜਾਂਦੇ ਹੋ ਯਾਰ, ਸਾਡੀ ਬੜੀ ਕੁਰਬਾਨੀ ਹੈ। ਤੁਹਾਨੂੰ ਕੁਰਬਾਨੀ ਦੇ ਬਦਲੇ ਹੋਰ ਪੰਜਾਬ ਕੀ ਦੇ ਦੇਵੇ ਯਾਰ? ਕਿਹੜਾ ਜੀ ਹੈ ਤੁਹਾਡਾ ਜਿਹਦੇ ਕੋਲ ਮੇਰੇ ਖਿਆਲ ਵੀ ਤੁਹਾਡੇ ਉੱਤੇ ਸਾਰੇ ਟੱਬਰ ਦੀ ਸੁਰੱਖਿਆ ਦੇ ਉੱਤੇ ਦੇਸ਼ ਦਾ ਕਰੋੜਾਂ ਰੁਪਈਆ ਦਾ ਮਤਲਬ ਮੰਥਲੀ ਖਰਚਾ ਹੁੰਦਾ ਯਾਰ। ਹੋਰ ਪੰਜਾਬ ਕੀ ਦੇਵੇ ਤੁਹਾਨੂੰ? ਥੈਂਕਲੈਸ ਲੋਕ ਹੋ ਯਾਰ ਤੁਸੀਂ। ਇਹਦੇ ਬਦਲੇ ਕੋਈ ਜੀ ਤੁਹਾਡੇ ਘਰ ਦਾ ਰਹਿ ਗਿਆ ਜਿਹੜਾ ਪੋਲਿਟਿਕਸ 'ਚ ਨਹੀਂ ਆਇਆ? ਕੋਈ ਜੀ ਰਹਿ ਗਿਆ ਜਿਹਨੇ ਕੋਈ ਸਰਕਾਰੀ ਘਰ ਦਾ ਆਨੰਦ ਨਹੀਂ ਮਾਣਿਆ, ਸਰਕਾਰੀ ਤੰਤਰ ਦਾ ਆਨੰਦ ਨਹੀਂ ਮਾਣਿਆ? ਤੇਰੇ ਮਤਲਬ ਦਾਦਾ ਜੀ ਗਏ ਨੇ ਤੇ ਅੱਜ ਤੱਕ ਤੁਸੀਂ ਚੰਡੀਗੜ੍ਹ ਵਾਲੀ ਕੋਠੀ ਨਹੀਂ ਛੱਡੀ ਯਾਰ, ਐਡੀ ਪ੍ਰਾਈਮ ਲੋਕੇਸ਼ਨ ਤੇ ਮਤਲਬ 1000 ਕਰੋੜ ਰੁਪਈਏ ਦੀ ਕੋਠੀ ਹੋਣੀ ਆ। ਹੋਰ ਕੀ ਲੈਣਾ ਯਾਰ ਪੰਜਾਬ ਤੋਂ? ਮਤਲਬ ਫਿਰ ਜਾਨ ਕੱਢ ਦੋ ਯਾਰ ਪੰਜਾਬ ਦੀ, ਸਾਰਾ ਪੰਜਾਬ ਲੁੱਟ ਕੇ ਖਾ ਜਾਓ, ਵੇਚ ਕੇ ਖਾ ਜਾਓ। ਰੋਂਦੇ ਹੀ ਰਹਿੰਦੇ ਨੇ ਯਾਰ ਇਹ ਲੋਕ।